ਅੱਜ ਵੱਡੀ ਗਿਣਤੀ 'ਚ ਦਰੱਖਤਾਂ ਦੀ ਕਟਾਈ ਹੋਣ ਕਰਕੇ ਹਰ ਵਿਅਕਤੀ ਤੇਜ਼ ਗਰਮੀ 'ਚ ਤਪ ਰਿਹਾ ਹੈ। ਇਸੇ ਤਹਿਤ ਨਗਰ ਕੌਂਸਲ ਫਿਲੌਰ ਦੇ ਕੌਂਸਲਰ ਸ਼ੰਕਰ ਸੰਧੂ, ਕੌਂਸਲਰ ਪਰਮਜੀਤ ਭਾਰਤੀ, ਕੌਂਸਲਰ ਸੁਰਿੰਦਰ ਡਾਵਰ ਅਤੇ ਹੋਰਨਾਂ ਨੇ ਬੂਟੇ ਲਗਾਏ। ਇਸ ਮੌਕੇ ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਦਿਨ ਰਾਤ ਵਾਤਾਵਰਨ ਗੰਦਲਾ ਹੋ ਰਿਹਾ ਹੈ, ਉਸ ਨੂੰ ਸਾਫ਼ ਰੱਖਣ ਲਈ ਉਨ੍ਹਾਂ ਵੱਲੋਂ ਬੂਟੇ ਲਗਾਉਣ ਦਾ ਇਹ ਉਪਰਾਲਾ ਕੀਤਾ ਗਿਆ ਹੈ। ਉਨ੍ਹਾਂ ਇਲਾਕਾ ਵਾਸੀਆਂ ਨੂੰ ਅਪੀਲ ਕੀਤੀ ਕਿ ਪਾਣੀ ਦੀ ਬੱਚਤ ਕਰੋ ਅਤੇ ਪਾਣੀ ਵਾਲੀਆਂ ਟੈਂਕੀਆਂ ਭਰ ਜਾਣ ਬਾਅਦ ਮੋਟਰ ਤੁਰੰਤ ਬੰਦ ਕੀਤੀਆਂ ਜਾਣ, ਤਾਂ ਜੋ ਪੀਣ ਵਾਲਾ ਪਾਣੀ ਖਰਾਬ ਨਾ ਹੋ ਸਕੇ। ਉਨ੍ਹਾਂ ਕਿਹਾ ਕਿ ਵਾਤਾਵਰਨ ਨੂੰ ਬਚਾਉਣ ਲਈ ਹਰ ਇੱਕ ਵਿਅਕਤੀ ਬੂਟੇ ਲਗਾਏ ਅਤੇ ਉਨ੍ਹਾਂ ਦਾ ਪਾਲਣ ਪੋਸ਼ਣ ਕਰੇ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ।
ਵਾਤਾਵਰਨ ਦੇ ਪ੍ਰਤੀ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਨਮਸਕਾਰ, ਸਾਰੇ ਜਿਹੜੇ ਤੁਹਾਡੇ ਸਰੋਤੇ ਆ ਉਹਨਾਂ ਨੂੰ ਇੱਕ ਤੁਹਾਡੇ ਥਰੂ, ਇੱਕ ਤੁਹਾਡੇ ਚੈਨਲ ਦੇ ਥਰੂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਪਰਿਆਵਰਣ ਆ, ਇਹ ਦਿਨ ਪਰ ਦਿਨ ਦੂਸ਼ਿਤ ਹੋ ਰਿਹਾ, ਪਾਣੀ ਦੂਸ਼ਿਤ ਹੋ ਰਹੇ ਆ, ਪਾਣੀ ਜ਼ਿਆਦਾ ਵਰਤ ਹੋ ਰਹੇ ਆ, ਪਾਣੀਆਂ ਦੀ ਕਿੱਲਤ ਆ ਰਹੀ ਆ, ਪੀਣ ਵਾਲੇ ਪਾਣੀ ਖਰਾਬ ਕੀਤੇ ਜਾ ਰਹੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇਕੱਠੇ ਇੱਕ ਲੈ ਕੇ ਅੱਜ ਇੱਕ ਪਬਲਿਕ ਸਾਰੀ ਨੂੰ ਸੰਦੇਸ਼ ਦੇਣਾ ਚਾਹੁੰਦੇ ਆ। ਇੱਕ ਛੋਟੀ ਜਿਹੀ ਸ਼ੁਰੂਆਤ ਕੀਤੀ ਆ, ਲਾਉਂਦੇ ਤਾਂ ਹਰ ਸਾਲ ਹੀ ਆ, ਪਰ ਹਲੇ ਬਰਸਾਤ ਦਾ ਮੌਸਮ ਨਹੀਂ ਆਇਆ। ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਸ਼ੁਰੂਆਤ ਕੀਤੀ ਆ, ਅੱਜ ਇੱਕ ਬੂਟਾ ਲਾ ਕੇ ਸ਼ੁਰੂਆਤ ਕੀਤੀ ਆ ਕਿ ਸਾਰਿਆਂ ਨੂੰ ਇਹ ਤੁਹਾਡੇ ਚੈਨਲ ਦੇ ਥਰੂ ਇਹੀ ਬੇਨਤੀ ਆ ਕਿ ਹਵਾ ਨੂੰ ਸਾਫ਼ ਸੁਥਰਾ ਰੱਖਣ ਵਾਸਤੇ, ਆਪਣੇ ਆਉਣ ਵਾਲੇ ਬੱਚੇ ਜਿਹੜੇ ਆਪਣੇ ਭਵਿੱਖ ਆ ਉਹਨਾਂ ਦਾ, ਉਹਨਾਂ ਨੂੰ ਉਜਵਲਾ ਰੱਖਣ ਵਾਸਤੇ ਜਿਹੜੇ ਇਹ ਬੂਟੇ ਲਾਉਣੇ, ਪ੍ਰਕਿਰਤੀ ਨੂੰ ਸੁੰਦਰ ਰੱਖਣਾ, ਇਹ ਬਹੁਤ ਜ਼ਰੂਰੀ ਆ। ਔਰ ਨਾਲ ਦੀ ਨਾਲ ਨਗਰ ਕੌਂਸਲ ਵੱਲੋਂ ਵੀ ਬੇਨਤੀ ਕਰਦੇ ਆ ਕਿ ਜਿਹੜਾ ਪੋਲਿਊਸ਼ਨ ਆ, ਜਿਹੜਾ ਆਪਣਾ ਘਰਾਂ ਦੇ ਕਚਰੇ ਦਾ ਜੋ ਵੀ ਹੈ ਸਾਰਾ ਸਿਸਟਮ ਆ, ਇਹਨੂੰ ਵੀ ਘੱਟ ਤੋਂ ਘੱਟ ਜਿਹੜਾ ਇਹ ਕੀਤਾ ਪੋਲਿਊਸ਼ਨ ਕੀਤਾ ਜਾਵੇ, ਵੇਸਟੇਜ ਚੀਜ਼ਾਂ ਘੱਟ ਕੀਤੀਆਂ ਜਾਣ ਔਰ ਕਚਰਾ ਜਿਹੜਾ ਅਲੱਗ-ਅਲੱਗ ਕੀਤਾ ਜਾਵੇ ਤਾਂ ਕਿ ਉਹਦੀ ਖਾਦ ਬਣਾਉਣ ਦਾ ਪ੍ਰੋਸੈਸ ਜੋ ਨਗਰ ਕੌਂਸਲ ਕਰਦੀ ਉਹ ਸਹੀ ਢੰਗ ਨਾਲ, ਉਸਾਰੂ ਢੰਗ ਨਾਲ ਚੱਲ ਸਕੇ। ਔਰ ਨਾਲ ਦੀ ਨਾਲ ਜਿਹੜੇ ਵੇਸਟੇਜ ਆਫ ਵਾਟਰ ਆ, ਜਿਹੜਾ ਪਾਣੀ ਜਿਹੜਾ ਨਗਰ ਕੌਂਸਲ ਦਾ, ਦੇਖੋ 10 ਮੋਟਰਾਂ ਲੱਗੀਆਂ, 10 ਮੋਟਰਾਂ ਤਿੰਨ ਟਾਈਮ ਚੱਲਣ ਦੇ ਬਾਵਜੂਦ ਵੀ ਇਲਾਕਿਆਂ ਦੇ ਵਿੱਚ ਪਾਣੀ ਦੀ ਕਿੱਲਤ ਆਉਂਦੀ ਆ।
ਉਹਦੀ ਵੀ ਕਿੱਲਤ ਨੂੰ ਦੂਰ ਕਰਨ ਵਾਸਤੇ ਹਰੇਕ ਨਾਗਰਿਕ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪਾਣੀ ਦੀ ਵੇਸਟੇਜ ਨਾ ਕਰੇ, ਤਾਂ ਕਿ ਹਰੇਕ ਨੂੰ ਪਾਣੀ ਪੀਣ ਵਾਲਾ ਮਿਲੇ ਵੀ ਔਰ ਵੇਸਟ ਵੀ ਨਾ ਹੋਵੇ। ਜੋ ਕੁਦਰਤ ਦੇ ਇਹ ਸੋਮੇ ਆ, ਇਹ ਸੋਮਿਆਂ ਨੂੰ ਕੁਦਰਤ ਨੇ ਸਾਨੂੰ ਦਿੱਤਾ ਤੇ ਸਾਡਾ ਫਰਜ਼ ਬਣਦਾ ਇਹਨੂੰ ਬਚਾ ਕੇ ਰੱਖਣਾ। ਉਹਦੀ ਤਰਜ਼ ਦੇ ਉੱਤੇ ਅਸੀਂ ਅੱਜ ਇੱਕ ਪਰਿਆਵਰਨ ਨੂੰ ਜਿਹੜਾ ਆ ਦੂਸ਼ਿਤ ਹੋਣ ਤੋਂ ਬਚਾਉਣ ਵਾਸਤੇ ਅਸੀਂ ਜਿਹੜਾ ਅੱਜ ਇੱਕ ਬੂਟਾ ਲਾ ਕੇ ਸ਼ੁਰੂਆਤ ਕੀਤੀ ਆ। ਔਰ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਆਪਣੇ ਚਾਹੇ ਕਿਸੇ ਕੋਈ ਗਮਲੇ 'ਚ ਲਾ ਸਕਦਾ ਹੋਵੇ ਬੂਟਾ, ਗਮਲੇ 'ਚ ਲਾ ਲਵੇ, ਚਾਹੇ ਕੋਈ ਆਪਣੀ ਜਗ੍ਹਾ ਦੇ ਵਿੱਚ ਲਾ ਸਕਦਾ ਉੱਥੇ ਲਾ ਲਵੇ, ਚਾਹੇ ਕਿਤੇ ਹੋਰ ਵੀ ਕਿਸੇ ਦੀ ਜਗ੍ਹਾ ਕਿਤੇ ਕਿਸੇ ਨੂੰ ਸਫੀਸ਼ੀਐਂਟ ਲੱਗਦੀ ਉੱਥੇ ਬੂਟੇ ਜ਼ਰੂਰ ਲਾਉਣ। ਔਰ ਇੱਕ ਜ਼ਿਮੀਂਦਾਰ ਭਰਾਵਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਨਾਲ ਦੀ ਨਾਲ, ਜਿਹੜੇ ਖੇਤਾਂ ਦੇ ਵਿੱਚ ਜਿਹੜੇ ਬੂਟੇ ਆ ਉਹ ਲਾਏ ਜਾ ਸਕਦੇ ਆ। ਲਾਏ ਕਿਸ ਯੋਗ ਜਾਂਦੇ, ਜਿੱਦਾਂ ਇਸ ਸਾਈਡ ਤੋਂ ਸੂਰਜ ਜਾਂਦਾ, ਇਸ ਸਾਈਡ ਛੁਪਦਾ ਆ, ਤੇ ਇਸ ਲੋਟ ਨੂੰ ਜਿਹੜੇ ਬੂਟੇ ਮੈਂ ਖੁਦ ਆਪਣੇ ਖੇਤਾਂ ਵਿੱਚ ਲਾਏ ਹੋਏ, ਉਹਦਾ ਕੋਈ ਨੁਕਸਾਨ ਨਹੀਂ। ਤੇ ਬੇਨਤੀ ਸਾਰਿਆਂ ਨੂੰ ਆਪਦੇ ਬੰਨਿਆਂ ਤੇ ਸਾਰੇ ਜਣੇ ਜਿਹੜੇ ਆ ਬੂਟੇ ਇਸ ਵਾਰ ਲਾਓ, ਤਾਂ ਕਿ ਜਿਹੜਾ ਪਰਿਆਵਰਨ ਨੂੰ ਅਗਾਂਹ ਬਹੁਤ ਜ਼ਿਆਦਾ ਸੋਮਾ ਬਣਾਏ।
ਤੁਸੀਂ ਪਾਣੀ ਦੀ ਗੱਲ ਕੀਤੀ, ਜਿੱਦਾਂ ਟਾਂਚੀਆਂ ਭਰ ਜਾਂਦੀਆਂ, ਪਾਣੀ ਕਾਫੀ ਚਿਰ ਵਗਦਾ ਰਹਿੰਦਾ ਟਾਂਚੀਆਂ ਭਰਨ ਤੋਂ ਬਾਵਜੂਦ, ਉਹਨਾਂ ਨੂੰ ਲੋਕਾਂ ਨੂੰ ਕੀ ਮੈਸੇਜ ਹੈ ਪਾਣੀ ਬਾਰੇ?
ਬਿਲਕੁਲ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਪ੍ਰਕਿਰਤੀ ਨੇ ਸਾਨੂੰ ਬਹੁਤ ਵੱਡਾ ਸੋਮਾ ਦਿੱਤਾ, ਜਿਹੜਾ ਕਿ ਜਿਹਦੀ ਫੈਸਿਲਿਟੀ ਦੇ ਰੂਪ ਦੇ ਵਿੱਚ ਨਗਰ ਕੌਂਸਲ ਜਿਹੜਾ ਵਾਟਰ ਸਪਲਾਈ ਸੀਵਰੇਜ ਬੋਰਡ ਆ, ਉਹ ਤੁਹਾਡੀ ਖਿਦਮਤ ਵਿੱਚ ਹਮੇਸ਼ਾ ਲੱਗਾ ਰਹਿੰਦਾ, ਤੁਹਾਡੇ ਘਰਾਂ ਤੱਕ ਪਾਣੀ ਪਹੁੰਚਾਉਂਦਾ। ਪਰ ਫਿਰ ਵੀ ਜੇ ਅਸੀਂ ਉਹ ਕੁਦਰਤ ਦੇ ਸੋਮਿਆਂ ਨੂੰ ਵੇਸਟ ਕਰਦੇ ਹਾਂ ਤਾਂ ਕੁਦਰਤ ਕਿਸੇ ਨਾ ਕਿਸੇ ਟਾਈਮ 'ਤੇ ਆਪਣੇ 'ਤੇ ਭਾਰੀ ਪਊਗੀ ਅਤੇ ਆਪਣੇ ਜੇ ਪਾਣੀ ਥੱਲਿਓਂ ਖਰਾਬ ਹੋ ਜਾਂਦੇ ਜਾਂ ਮੁੱਕ ਜਾਂਦੇ, ਫਿਰ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪਊ। ਉਹਦੇ ਨਾਲੋਂ ਕੁਦਰਤ ਦਾ ਅਲਾਰਮ ਹੈ, ਕਿਸੇ ਕਿਸੇ ਏਰੀਏ ਦੇ ਵਿੱਚ ਪਾਣੀ ਜਿਹੜਾ ਸ਼ਾਰਟ ਹੋ ਰਿਹਾ, ਉਹ ਆਪਾਂ ਨੂੰ ਵੀ ਅੱਜ ਇੱਥੇ ਸਮਝਣਾ ਚਾਹੀਦਾ ਕਿ ਪਾਣੀ ਜਿਹੜਾ ਹੈ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਮੇਰਾ ਨਾਮ ਅਰੁਣ ਕਲਿਆਣ SDO ਹੈ ਤੇ ਮੈਂ ਸੀਵਰੇਜ ਬੋਰਡ 'ਚ ਕੰਮ ਕਰਦਾ, Punjab Water Supply and Sewerage Board 'ਚ।
ਜੀ। ਜੀ।
ਤੇ ਮੈਂ ਜੋ ਇੱਥੇ ਆ ਕੇ ਸਮੱਸਿਆ ਦੇਖੀ ਹੈ, ਇੱਕ ਪਾਣੀ ਦੀ ਵੇਸਟੇਜ ਦੀ ਬਹੁਤ ਸਮੱਸਿਆ ਹੈ। ਜਿਹਦੇ ਨਾਲ ਸਾਡਾ ਜਿਹੜਾ ਧਰਤੀ ਦਾ ਜਿਹੜਾ ਪਾਣੀ ਦਾ ਸਰੋਤ ਹੈਗਾ ਉਹ ਬਹੁਤ ਇੱਦਾਂ ਡਾਊਨ ਹੋ ਰਿਹਾ ਹੈ ਔਰ ਇਹ ਬਹੁਤ ਜਲਦੀ ਆਪਾਂ ਇਹ ਤੋਂ ਵੰਚਿਤ ਹੋ ਜਾਂਗੇ।
ਜੀ। ਜੀ।
ਇਸ ਲਈ ਮੇਰੀ ਸਾਰੀ ਪਬਲਿਕ ਨੂੰ, ਆਮ ਜਨਤਾ ਨੂੰ ਬੇਨਤੀ ਹੈ ਕਿ ਪਾਣੀ ਦੀ ਬੱਚਤ ਕੀਤੀ ਜਾਵੇ।
ਹਾਂ
ਜੇ ਪਾਣੀ ਦੀ ਨਹੀਂ ਜ਼ਰੂਰਤ ਹੈਗੀ ਹੈ ਤਾਂ ਕਾਈਂਡਲੀ ਜਿਹੜੀ ਟੂਟੀ ਬੰਦ ਕਰ ਦਿੱਤੀ ਜਾਵੇ।
ਹਾਂ।
ਆਪਾਂ ਸਵੇਰੇ, ਦੁਪਹਿਰ ਨੂੰ ਅਤੇ ਰਾਤ ਨੂੰ ਆਪਾਂ ਤਿੰਨ ਟਾਈਮ ਸਪਲਾਈ ਦਿੰਦੇ ਹਾਂ, ਜਦ ਕਿ ਜਲੰਧਰ ਸ਼ਹਿਰ ਦੇ ਵਿੱਚ ਕੀ ਹੈ, ਸਿਰਫ ਸਵੇਰੇ ਔਰ ਰਾਤ ਨੂੰ ਸਪਲਾਈ ਦਿੱਤੀ ਜਾਂਦੀ ਹੈ, ਠੀਕ ਹੈ ਨਾ।
ਠੀਕ ਹੈ।
ਆਪਾਂ ਦੁਪਹਿਰ ਨੂੰ ਵੀ ਤੁਹਾਨੂੰ ਸਪਲਾਈ ਦਿੰਦੇ ਹਾਂ ਤਾਂ ਕਿ ਲੋਕਾਂ ਨੂੰ ਗਰਮੀ ਦੇ ਇਸ ਮੌਸਮ ਦੇ ਵਿੱਚ ਦਿੱਕਤ ਨਾ ਆਵੇ ਜੀ। ਇਸ ਕਰਕੇ ਜਦੋਂ ਆਪਾਂ ਜਿਹੜੀ ਟੈਂਕੀ ਭਰਦੇ ਹਾਂ, ਠੀਕ ਹੈ ਨਾ, ਜਦੋਂ ਟੈਂਕੀ ਸਾਨੂੰ ਭਰ ਗਈ ਤਾਂ ਉਹਨੂੰ ਹਮੇਸ਼ਾ ਆਪਾਂ ਬੰਦ ਕਰ ਦਈਏ, ਠੀਕ ਹੈ ਨਾ। ਜੇ ਤੁਹਾਨੂੰ ਮੋਟਰ ਦੇ ਨਾਲ ਮੋਟਰ ਤੋਂ ਬਿਨਾਂ ਪਾਣੀ ਤੁਹਾਡਾ ਚੜ੍ਹੀ ਜਾ ਰਿਹਾ ਹੈ ਤਾਂ ਕਾਈਂਡਲੀ ਬਾਹਰੋਂ ਟੂਟੀ ਬੰਦ ਕਰ ਦਿਓ, ਠੀਕ ਹੈ ਨਾ। ਬੇਨਤੀ ਮੇਰੀ ਇਹੀ ਹੈ ਵੀ ਪਾਣੀ ਨੂੰ ਵੱਧ ਤੋਂ ਵੱਧ ਬਚਾਇਆ ਜਾਵੇ ਅਤੇ ਜਿਹੜੀ ਵੇਸਟੇਜ ਹੁੰਦੀ ਹੈ ਪਾਣੀ ਦੀ, ਨਾਲੀਆਂ ਵਿੱਚ ਪਾਣੀ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ, ਤੁਹਾਡੀਆਂ ਟੂਟੀਆਂ ਤੋਂ ਨਿਕਲਦਾ ਰਹਿੰਦਾ, ਅਤੇ ਉਹਦੇ ਉੱਤੇ ਜਿਹੜੀ ਹੈਗੀ ਪੂਰਨਤਾ ਰੋਕ ਲਾਈ ਜਾਵੇ, ਠੀਕ ਹੈ ਨਾ। ਇਸ ਮੁਹਿੰਮ 'ਚ ਸਾਡਾ ਸਾਥ ਦਿੱਤਾ ਜਾਵੇ।
ਆਉਣ ਵਾਲੇ ਸਮੇਂ 'ਚ ਨਵਾਂ ਕੀ ਮਿਲਣੇ ਨੂੰ?
ਆਉਣ ਵਾਲੇ
ਆਉਣ ਵਾਲੇ ਸਮੇਂ 'ਚ ਇੱਦਾਂ ਹੈ ਜੀ, ਸਾਡਾ ਜਿੱਦਾਂ ਕਨਾਲ ਬੇਸ ਸਕੀਮ ਸ਼ੁਰੂ ਹੋਣ ਲੱਗੀ ਹੈਗੀ ਹੈ, ਕਨਾਲ ਵਾਟਰ ਸਕੀਮ ਸ਼ੁਰੂ ਹੋਣ ਲੱਗੀ ਹੈਗੀ ਹੈ। ਉਹਦੇ ਵਾਸਤੇ ਸਾਨੂੰ ਅਸੀਂ ਜ਼ਮੀਨ ਵਾਸਤੇ ਥੋੜ੍ਹਾ ਉਪਰਾਲਾ ਕਰ ਰਹੇ ਹਾਂ। ਸਾਨੂੰ ਸਰਕਾਰੀ ਜ਼ਮੀਨ ਕਿਤੇ ਮਿਲ ਜਾਵੇ, ਹੈ ਨਾ। ਸਾਨੂੰ ਇੱਥੇ 4.2 ਏਕੜ ਦੀ ਜ਼ਮੀਨ ਦੀ ਲੋੜ ਹੋਏਗੀ। ਉੱਥੇ WTP ਬਣੇਗਾ। ਕਨਾਲ ਦੇ ਵਿੱਚੋਂ ਪਾਣੀ ਆਪਾਂ ਚੱਕਾਂਗੇ, ਪਾਣੀ ਨੂੰ ਟਰੀਟ ਕਰਾਂਗੇ ਅਤੇ ਲੋਕਾਂ ਨੂੰ ਆਪਾਂ ਸਪਲਾਈ ਕਰਾਂਗੇ। ਇਹ ਸਾਡਾ ਜਿਹੜਾ ਨਵਾਂ ਪ੍ਰੋਜੈਕਟ ਸ਼ੁਰੂ ਹੋਣ ਜਾ ਰਿਹਾ ਹੈ, ਉਹਦੇ ਵਾਸਤੇ ਸਾਨੂੰ ਜ਼ਮੀਨ ਦੀ ਲੋੜ ਹੈ। ਫਿਲਹਾਲ ਅਸੀਂ ਜ਼ਮੀਨ ਦੀ ਭਾਲ ਕਰ ਰਹੇ ਹਾਂ।
ਕਹਿਣ ਦਾ ਮਤਲਬ ਜਿਹੜਾ ਨੀਚੇਲਾ ਪਾਣੀ ਆ ਉਹ ਬਚਤ ਹੋ ਜਾਊਗਾ।
ਉਹਦੀ ਬਚਤ ਹੋਏਗੀ, ਪਲੱਸ ਜਿਹੜਾ ਕਨਾਲ ਬੇਸ ਸਕੀਮ ਹੋਏਗਾ, ਉਹਦੇ ਨਾਲ 24 ਆਵਰਸ ਸਾਨੂੰ ਟੈਂਕੀ ਦੀ ਲੋੜ ਨਹੀਂ ਪਏਗੀ, 24 ਆਵਰਸ ਪਾਣੀ ਉੱਥੋਂ ਸਾਨੂੰ ਆਉਂਦਾ ਰਹੇਗਾ।